ਲਓ ਜੀ, ਟਾਵਲਾਂ ਦੀ ਸੇਲ ਲੱਗ ਚੁੱਕੀ ਹੈ, ਚੈੱਕ ਕਰ ਲਓ। ਪਿਓਰ ਕਾਟਨ ਦੇ ਟਾਵਲ ਪਹੁੰਚੇ ਆਪਣੇ ਕੋਲੇ 200 ਰੁਪਏ ਦੇ ਤਿੰਨ। ਦੇਖੋ ਜੀ, ਕੁਆਂਟੀਟੀ 'ਚ ਮਾਲ ਆ, ਜਿੰਨਾ ਮਰਜ਼ੀ ਲੈ ਜਾਓ। ਪਿਓਰ ਕਾਟਨ ਦੇ ਵੱਡੇ ਵੱਡੇ ਟਾਵਲ ਪਹੁੰਚ ਚੁੱਕੇ ਨੇ, ਅਲੱਗ-ਅਲੱਗ ਡਿਜ਼ਾਈਨ ਲਾਈਨਿੰਗ ਵਾਲੇ, ਚੈੱਕ ਕਰ ਲਓ। ਸਿਰਫ ਤੇ ਸਿਰਫ 200 ਰੁਪਏ ਦੇ ਤਿੰਨ ਕਰਤੇ ਨੇ। ਦੇਖੋ ਭਾਈ, ਸੇਲ ਮੇਲਾ ਲੱਗ ਚੁੱਕਿਆ ਟਾਵਲਾਂ ਦਾ। ਲਓ ਜੀ, ਵਾਧੂ ਮਾਲ ਆ ਆਪਣੇ ਕੋਲ, ਜਿੰਨਾ ਮਰਜ਼ੀ ਲੈ ਜਾਓ। ਸਿਰਫ ਤੇ ਸਿਰਫ 200 ਰੁਪਏ ਦੇ ਤਿੰਨ ਕਰਤੇ, ਮੰਦੇ ਪੂਰੇ ਮਿੱਠੇ ਮਿੱਠੇ ਰੇਟ ਦੇ ਵਿੱਚ ਕਰਤੇ ਨੇ। Fancy fancy towel pure cotton ਦੇ ਭਾਈ, ਚੈੱਕ ਕਰ ਲਓ। ਲਓ ਜੀ, ਕੁਆਂਟੀਟੀ ਚੈੱਕ ਕਰ ਲਓ, ਟਾਵਲਾਂ ਦਾ ਸੇਲ ਮੇਲਾ ਲੱਗ ਚੁੱਕਿਆ। 200 ਰੁਪਏ ਦੇ ਤਿੰਨ, ਮਾਲ ਵਾਧੂ ਆਪਣੇ ਕੋਲੇ, ਚੈੱਕ ਕਰ ਲਓ ਜੀ। ਆਹ ਦੇਖੋ, ਆਹ ਸਾਰੇ ਮੁੱਠੇ ਬੰਦ ਪਏ ਨੇ। ਇਹਦੇ ਵਿੱਚ ਦੇਖੋ, ਲਾਈਨਿੰਗਾਂ ਵਾਲੇ ਟਾਵਲ ਨੇ, ਪਿਓਰ ਕਾਟਨ ਦਾ ਕੱਪੜਾ ਆਊਗਾ। ਵੱਡੇ ਵੱਡੇ ਟਾਵਲ ਕਰਤੇ ਪੂਰੇ ਮੰਦੇ ਰੇਟ 'ਚ। ਦੇਖੋ ਜੀ, ਕੁਆਂਟੀਟੀ ਚੈੱਕ ਕਰ ਸਕਦੇ ਹੋ, 200 ਰੁਪਏ ਦੇ ਤਿੰਨ। ਦੇਖੋ ਜੀ, 150 ਵਾਲਾ ਟਾਵਲ ਦਾ ਲਾਤਾ ਮੇਲਾ, ਸੇਲ ਮੇਲਾ ਲੱਗ ਚੁੱਕਿਆ ਹੈ। 200 ਰੁਪਏ ਦੇ ਤਿੰਨ, ਚੈੱਕ ਕਰ ਲਓ, ਵਾਧੂ ਮਾਲ ਆਪਣੇ ਕੋਲੇ। ਦੇਖੋ ਜੀ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਕਰਤੇ ਮੰਦੇ ਰੇਟ। ਦੇਖੋ, ਲੈ ਜਾਓ ਭਾਈ, ਲੁੱਟ ਲਓ ਮੇਲਾ, ਵਾਧੂ ਮਾਲ ਪਿਆ, ਸਿਰਫ ਤੇ ਸਿਰਫ 200 ਦੇ ਤਿੰਨ, ਪਹੁੰਚੋ।